ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਚੰਗੇ ਭਾਗ ਨੇ ਜੋ ਸਤਿਗੁਰਾਂ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ ਨੂੰ ਸੁਣਨ ਦਾ, ਬਾਣੀ ਨੂੰ ਪੜ੍ਹਨ ਦਾ ਜੋ ਸਾਨੂੰ ਸਭਨਾਂ ਨੂੰ ਜੋ ਸੁਭਾਗ ਸਮੇਂ ਦੀ ਪ੍ਰਾਪਤੀ ਹੋਈ ਹੈ। ਪਾਵਨ ਅਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੇ ਮਨਾਂ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ। ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਬੜੇ ਹੀ ਅਦਬ ਸਤਿਕਾਰ ਦੇ ਨਾਲ ਨਿਵਾਓ ਜੀ ਸੀਸ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਚਾਰਯੋਗ ਵਿਸ਼ਾ ਹੈ, ਉਹ ਹੈ ਹੇ ਨਿਮਾਣਿਆਂ ਦੇ ਮਾਣ। ਇਹਨਾਂ ਦੇ ਜੇਕਰ ਸੁਖਾਲੇ ਅਰਥ ਵੇਖੇ ਜਾਣ ਤੇ ਅਰਥ ਇਹ ਬਣਦੇ ਨੇ ਕਿ ਜਿਨ੍ਹਾਂ ਨੂੰ ਦੁਨੀਆ ਮਾਣ ਨਹੀਂ ਦਿੰਦੀ, ਸਤਿਕਾਰ ਨਹੀਂ ਦਿੰਦੀ, ਮਾਲਕਾ ਤੇਰੇ ਦਰ ਦੇ ਉੱਤੇ ਉਹਨਾਂ ਨੂੰ ਵੀ ਸਤਿਕਾਰ ਮਿਲਦਾ ਹੈ। ਵੈਸੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਹਰ ਮਨੁੱਖ ਦੇ ਅੰਦਰ ਇੱਕ ਜਿਹੜਾ ਬੀਜ ਹੈ, ਬੀਜ ਜ਼ਰੂਰ ਪੁੰਗਰਿਆ ਹੋਇਆ ਹੈ। ਕਈਆਂ ਦੇ ਵਿੱਚੋਂ ਉਹ ਜਿਹੜਾ ਬੀਜ ਹੈ ਪ੍ਰਗਟ ਹੋ ਜਾਂਦਾ ਹੈ ਤੇ ਕਈ ਉਹ ਆਪਣੇ ਅੰਦਰ ਹੀ ਉਸ ਨੂੰ ਦਬਾ ਕੇ ਰੱਖਦੇ ਨੇ। ਕੋਈ ਕਿਸੇ ਮਜ਼ਹਬ ਦੇ ਨਾਲ, ਕਿਸੇ ਧਰਮ ਦੇ ਨਾਲ, ਕਿਸ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕਿਸੇ ਦੇ ਮਨ ਦੀ ਇਹ ਇੱਛਾ ਹੁੰਦੀ ਹੈ ਕਿ ਦੂਸਰਾ ਮੈਨੂੰ ਸਤਿਕਾਰ ਦੇਵੇ, ਦੂਸਰਾ ਮੈਨੂੰ ਮਾਣ ਦੇਵੇ, ਭਾਵੇਂ ਉਹ ਕੋਈ ਬਜ਼ੁਰਗ ਹੈ, ਭਾਵੇਂ ਕੋਈ ਬੱਚਾ ਹੈ। ਤੇ ਪਿਆਰ ਵਾਲੇ, ਜਦੋਂ ਦੁਨੀਆ ਦੇ ਵੱਲ ਆਪਾਂ ਵੇਖਦੇ ਹਾਂ ਨਾ, ਦੁਨੀਆ ਵੱਲ ਝਾਤ ਮਾਰਦੇ ਹਾਂ, ਦੁਨੀਆ ਦੇ ਵਿੱਚ ਅਕਸਰ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਮਾਣ ਉਹਨਾਂ ਨੂੰ ਦਿੱਤਾ ਜਾਂਦਾ ਹੈ, ਜਾਂ ਤਾਂ ਉਹ ਉੱਚੀ ਕੁੱਲ ਦੇ ਨਾਲ ਸੰਬੰਧ ਰੱਖਦੇ ਹੋਣ, ਜਾਂ ਬਹੁਤ ਜ਼ਿਆਦਾ ਅਮੀਰ ਹੋਣ, ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੋਵੇ, ਬਹੁਤ ਜ਼ਿਆਦੀਆਂ ਜ਼ਮੀਨ ਜਾਇਦਾਦ ਦੇ ਮਾਲਕ ਹੋਣ, ਕੋਈ ਬਿਜ਼ਨਸਮੈਨ ਹੋਵੇ ਤੇ ਬੰਦਾ ਉਸ ਦਾ ਸਤਿਕਾਰ ਕਰਦਾ ਹੈ।
ਪਰ ਜਿਸ ਨੇ ਤਨ ਦੇ ਉੱਤੇ ਕੋਈ ਮੈਲੇ ਵੀ ਕੱਪੜੇ ਪਹਿਨੇ ਹੋਣ, ਕੱਪੜੇ ਫਾਟੇ ਪਾਏ ਹੋਣ, ਪੈਰਾਂ ਦੇ ਵਿੱਚ ਸੋਹਣਾ ਜੁੱਤਾ ਨਾ ਹੋਵੇ, ਜੋੜਾ ਨਾ ਹੋਵੇ, ਤੇ ਕਈ ਵਾਰੀ ਇਦਾਂ ਹੁੰਦਾ ਵੀ ਬੰਦਾ ਆਖਦਾ ਵੀ ਇਹਦੇ ਸਤਿਕਾਰ ਦੀ ਕੀ ਲੋੜ ਹੈ, ਇਹਦਾ ਸਤਿਕਾਰ ਕਿਉਂ ਕਰਨਾ ਹੈ? ਪਰ ਇੱਕ ਗੱਲ ਦਾ ਧਿਆਨ ਰੱਖਿਆ ਜੀ ਵੀ ਜਿਸ ਦਾ ਸਤਿਕਾਰ ਦੁਨੀਆ ਨਹੀਂ ਕਰਦੀ, ਜੇ ਉਹ ਮਾਲਕ ਦਾ ਪੱਲਾ ਪਕੜ ਲੈਂਦਾ, ਮਾਲਕ ਦਾ ਸਹਾਰਾ ਲੈ ਲੈਂਦਾ, ਤੇ ਦੁਨੀਆ ਦਾ ਮਾਣ ਕਰੇ ਨਾ ਕਰੇ ਇਹ ਮਾਇਨੇ ਨਹੀਂ ਰੱਖਦਾ, ਪਰ ਪਰਮਾਤਮਾ ਦੇ ਦਰ ਤੋਂ ਉਸ ਨੂੰ ਸਤਿਕਾਰ ਜ਼ਰੂਰ ਮਿਲਦਾ ਜੀ। ਹਾਂ, ਜਿਸ ਬੰਦੇ ਨੂੰ ਦੁਨੀਆ ਸਤਿਕਾਰ ਦੇ ਰਹੀ ਹੈ, ਕਈ ਵਾਰੀ ਇਦਾਂ ਹੋ ਸਕਦਾ ਹੈ ਉਹਦੀ ਜੇਬ ਦੇ ਵਿੱਚੋਂ ਪੈਸਾ ਚਲਾ ਜਾਵੇ, ਜੋ ਪਦਵੀ ਉਸ ਦੇ ਕੋਲ ਹੈ ਉਹ ਪਦਵੀ ਚਲੀ ਜਾਵੇ, ਕਈ ਵਾਰੀ ਉਹਦਾ ਜਿਹੜਾ ਮਾਣ ਹੈ, ਉਹ ਸਤਿਕਾਰ ਹੈ, ਉਹ ਖੁੱਸ ਸਕਦਾ ਹੈ, ਉਹ ਜਾ ਸਕਦਾ ਹੈ। ਪਰ ਜਿਸ ਨੂੰ ਸਤਿਕਾਰ ਮਾਲਕ ਦੇ ਦਰ ਤੋਂ ਮਿਲਿਆ ਹੋਵੇ ਪਿਆਰ ਵਾਲੇ, ਉਹਨਾਂ ਦਾ ਦੁਨੀਆ ਦੇ ਉੱਤੇ ਵੀ ਤੇ ਮਾਲਕ ਦੀ ਦਰਗਾਹ ਦੇ ਵਿੱਚ ਵੀ ਉਹ ਜਿਹੜਾ ਸਤਿਕਾਰ ਹੈ, ਉਹਨਾਂ ਨੂੰ ਸਤਿਕਾਰ ਮਿਲਦਾ ਜੀ। ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬਾਣੀ ਨੂੰ ਪੜ੍ਹੋ। ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਰਾਈ ਨਾ, ਬਾਣੀ ਨੂੰ ਲਿਖਾਇਆ ਗਿਆ, ਜਿੱਥੇ ਉਹਨਾਂ ਨੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਦਰਜ ਕੀਤਾ ਵੀ ਉਹਦੇ ਨਾਲ 15 ਭਗਤਾਂ ਦੀ ਬਾਣੀ ਨੂੰ ਦਰਜ ਕੀਤਾ। ਤੇ 15 ਭਗਤਾਂ ਦੇ ਵਿੱਚੋਂ ਜ਼ਰੂਰੀ ਨਹੀਂ ਵੀ ਹਰ ਜਿਹੜਾ ਭਗਤ ਹੈ ਉੱਚੀ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਹੋਵੇਗਾ। ਉਹਦੇ ਵਿੱਚੋਂ ਇੱਕ ਉਹ ਵੀ ਹੈ ਜਿਹੜਾ ਲੋਕਾਂ ਦੇ ਪਸ਼ੂਆਂ ਨੂੰ ਚੁੱਕਦਾ ਤੇ ਉਹਦੇ ਤੋਂ ਚੰਮ ਤਿਆਰ ਕਰਦਾ ਤੇ ਚੰਮ ਤਿਆਰ ਕਰਕੇ, ਚੰਮ ਦੀਆਂ ਜੁੱਤੀਆਂ ਤਿਆਰ ਕਰਕੇ ਗੰਢ ਕੇ ਲੋਕਾਂ ਦੇ ਵਿੱਚ ਵੇਚਦਾ ਪਿਆ ਹੈ। ਉਹਦੇ ਵਿੱਚ ਉਹ ਵੀ ਹੈ ਵੀ ਜਿਹੜਾ ਇੱਕ ਪੱਥਰ ਲੈਂਦਾ ਹੈ, ਪੱਥਰ ਨੂੰ ਚੰਗੀ ਤਰ੍ਹਾਂ ਘੜਦਾ ਹੈ, ਉਸ ਘੜ ਕੇ ਉਹਦੇ ਵਿੱਚੋਂ ਮੂਰਤੀ ਤਿਆਰ ਕਰਦਾ ਪਿਆ ਤੇ ਮੂਰਤੀ ਤਿਆਰ ਕਰਕੇ ਲੋਕਾਂ ਤੱਕ ਵੇਚਦਾ ਪਿਆ, ਆਪਣੇ ਘਰ ਦਾ ਗੁਜ਼ਾਰਾ ਪਿਆ ਕਰਦਾ ਹੈ। ਉਸ ਦੇ ਵਿੱਚੋਂ ਉਹ ਵੀ ਨੇ ਵੀ ਜਿਹੜੇ ਰਜਾਈਆਂ ਬੁਣਨ ਦਾ ਕੰਮ ਕਰਦੇ ਪਏ ਨੇ। ਆਪਾਂ ਵੇਖਦੇ ਹਾਂ ਵੀ ਅੰਬਰੇ ਛਿੱਕਣੇ, ਪਿੰਡਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਜਦੋਂ ਰੂੰ ਨੂੰ ਕੱਤਿਆ ਜਾਂਦਾ ਹੈ, ਜੋ ਰਜਾਈ ਭਰਨ ਦਾ ਕੰਮ ਕਰਦੇ ਨੇ, ਰਜਾਈਆਂ ਤਲਾਈਆਂ ਜਿਹੜੇ ਭਰਦੇ ਨੇ, ਸਿਰਹਾਣੇ ਭਰਦੇ ਨੇ ਰੂੰ ਦੇ ਨਾਲ, ਉਹਨਾਂ ਨੂੰ ਅਸੀਂ ਆਖਦੇ ਹਾਂ ਵੀ ਭਾਈ ਇਹ ਅੰਬਰ ਨੇ, ਭਾਵ ਇਹ ਜਿਹੜੇ ਅੰਬਰ ਕੱਤਣ ਵਾਲੇ ਨੇ, ਭਾਵ ਰੂੰ ਕੱਤਣ ਵਾਲੇ ਨੇ। ਤੇ ਸਤਿਗੁਰੂ ਕਿਰਪਾ ਕਰਦੇ, ਕਹਿਣ ਲੱਗੇ ਵੀ ਜਦੋਂ ਮਾਲਕ ਦੇ ਦਰ ਤੇ ਵਡਿਆਈ ਮਿਲਣ ਦੀ ਗੱਲ ਹੁੰਦੀ ਹੈ ਨਾ, ਬਾਤ ਹੁੰਦੀ ਹੈ, ਫਿਰ ਇਹ ਨਹੀਂ ਵੇਖਿਆ ਜਾਂਦਾ ਵੀ ਕੌਣ ਉੱਚੀ ਕੁਲ ਦਾ ਹੈ, ਕੌਣ ਨੀਵੀਂ ਕੁਲ ਦਾ ਹੈ, ਕੌਣ ਕਿਸ ਮਜ਼ਹਬ ਦੇ ਨਾਲ ਸੰਬੰਧ ਰੱਖਣ ਵਾਲਾ ਹੈ, ਕਿਸ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ। ਠੀਕ ਹੈ, ਦੁਨੀਆ ਦੇ ਲੋਕ ਇਹ ਗੱਲ ਜ਼ਰੂਰ ਆਖ ਸਕਦੇ ਨੇ, ਕਿਸੇ ਨੂੰ ਸਤਿਕਾਰ ਦੇਣਾ ਹੋਵੇ ਨਾ, ਸਭ ਤੋਂ ਪਹਿਲਾਂ ਬੰਦਾ ਵੇਖਦਾ ਵੀ ਇਹਦਾ ਪਹਿਰਾਵਾ ਕਿਹੋ ਜਿਹਾ ਹੈ, ਦੂਸਰਾ ਵੇਖਦਾ ਵੀ ਜੇਬ ਦੇ ਵਿੱਚ ਕੋਈ ਧੇਲਾ ਹੈ। ਤੀਸਰਾ ਵੇਖਦਾ ਵੀ ਕਿਸ ਗੱਡੀ ਤੋਂ ਉਤਰਿਆ। ਚੌਥਾ ਧਿਆਨ ਕਰਦਾ ਵੀ ਕਿਸ ਰਾਜ ਘਰਾਣੇ ਦੇ ਵਿੱਚੋਂ ਹੈ। ਇਹ ਚੀਜ਼ਾਂ ਬੰਦਾ ਵੇਖਦਾ ਹੈ, ਫਿਰ ਸਤਿਕਾਰ ਦਿੰਦਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਮਾਲਕ ਨਾ ਤੇ ਸਾਡੀਆਂ ਗੱਡੀਆਂ ਵੇਖਦਾ, ਨਾ ਸਾਡੀਆਂ ਕਾਰਾਂ ਵੇਖਦਾ, ਨਾ ਸਾਡੀ ਜੇਬ ਵੇਖਦਾ, ਨਾ ਉਹ ਸਾਡੇ ਪਹਿਰਾਵੇ ਨੂੰ ਵੇਖਦਾ ਹੈ। ਬਸ ਜੇਕਰ ਵੇਖਦਾ ਜੇ, ਉਹ ਸਾਡੇ ਅੰਦਰ ਦੀ ਨੀਅਤ ਵੇਖਦਾ ਵੀ ਤੁਹਾਡੀ ਨੀਅਤ ਕਿਹੋ ਜਿਹੀ ਹੈ। ਜੇ ਤਾਂ ਖੋਟੀ ਨੀਅਤ ਲੈ ਕੇ ਆ ਰਹੇ ਹੋ ਤੇ ਬਾਬੇ ਦੇ ਦਰ ਤੇ ਉਹ ਵੀ ਪ੍ਰਵਾਨ ਨਹੀਂ। ਜੇਕਰ ਚੰਗੀ ਨੀਅਤ ਲੈ ਕੇ ਆ ਰਹੇ ਆ, ਸੱਚੀ ਨੀਅਤ, ਸਾਫ਼ ਨੀਅਤ ਹੈ, ਉਹ ਨੀਅਤ ਦੇ ਨਾਲ ਅਸੀਂ ਮਾਲਕ ਦੇ ਦਰ ਤੇ ਪ੍ਰਵਾਨ ਹੁੰਨੇ ਆ। ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਰਾਈ ਨਾ, ਬਾਣੀ ਲਿਖਾਈ, ਉਹਦੇ ਵਿੱਚ 15 ਭਗਤਾਂ ਦੀ ਬਾਣੀ ਨੂੰ ਦਰਜ ਕੀਤਾ। ਉਹਦੇ ਵਿੱਚੋਂ ਇੱਕ ਭਗਤ ਸਨ ਭਗਤ ਰਵਿਦਾਸ ਜੀ, ਜਿਨ੍ਹਾਂ ਦੇ 40 ਸ਼ਬਦ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਮਿਲਦੇ ਨੇ। ਇੱਕ ਸ਼ਬਦ ਉਹਨਾਂ ਦਾ ਆਪਾਂ ਅਕਸਰ ਕਰਕੇ ਪੜ੍ਹਦੇ ਹਾਂ ਵੀ ਜਿਹਦੇ ਵਿੱਚ ਉਹਨਾਂ ਨੇ ਮਾਣ ਦੀ ਗੱਲ ਕੀਤੀ ਹੈ। ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਦਾ ਆਸਰਾ ਤਾਂ ਲਿਆ, ਮੈਨੂੰ ਪਤਾ ਹੈ ਵੀ ਜਿਹੜਾ ਸਤਿਕਾਰ ਤੇਰੇ ਦਰ ਤੋਂ ਮਿਲਣਾ ਨਾ, ਮੈਨੂੰ ਕਿਤੋਂ ਵੀ ਮਿਲਣਾ ਨਹੀਂ। ਕਿ ਦੁਨੀਆ ਦੇ ਲੋਕਾਂ ਦੀ ਕੀ ਰੀਤ ਹੈ? ਦੁਨੀਆ ਦੇ ਲੋਕਾਂ ਦੀ ਰੀਤ ਇਹ ਹੈ ਵੀ ਲੋਕਾਂ ਨੇ ਕਹਿਣਾ ਵੀ ਇਹ ਨੀਵੀਂ ਕੁੱਲ ਦਾ ਹੈ, ਤੇ ਨੀਵੀਂ ਕੁੱਲ ਦੇ ਕਰਕੇ ਲੋਕਾਂ ਨੇ ਦੁਰਕਾਰਿਆ ਵੀ ਤੇ ਦੁਰਕਾਰ ਵੀ ਰਹੇ ਸਨ। ਪਰ ਜਦੋਂ ਅੰਦਰੋਂ ਮਨ ਭਰ ਕੇ ਸਤਿਗੁਰੂ ਦੀ ਵਡਿਆਈ ਦੇ ਵਿੱਚ ਬਚਨ ਨਿਕਲੇ ਤਾਂ ਉਹਨਾਂ ਨੇ ਬਚਨ ਆਖੇ, ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਿਵਾਜ ਗੁਸਈਆ, ਮੇਰਾ ਮਾਥੈ ਛਤਰ ਧਰੈ, ਜਾ ਕੀ ਛੋਤ ਜਗਤ ਕੋ ਲਾਗੈ। ਕਹਿੰਦੇ ਭਾਈ ਜਿਹਦਾ ਪਰਛਾਵਾਂ ਵੀ ਕਿਸੇ ਦੇ ਉੱਪਰ ਪੈ ਜਾਂਦਾ ਸੀ ਨਾ, ਉੱਚੀ ਕੁੱਲ ਵਾਲੇ ਦੇ ਉੱਪਰ, ਤੇ ਉਹ ਕਹਿੰਦਾ ਸੀ ਮੈਂ ਭ੍ਰਿਸ਼ਟਿਆ ਗਿਆ ਵਾਂ। ਨੀਵੀਂ ਕੁੱਲ ਵਾਲੇ ਦਾ ਪਰਛਾਵਾਂ ਉੱਚੀ ਕੁੱਲ ਦੇ ਉੱਤੇ ਪੈ ਜਾਣਾ ਵੀ ਉਹਨੂੰ ਕੁੱਟਿਆ ਜਾਣਾ, ਉਹਨੂੰ ਮਾਰਿਆ ਜਾਣਾ, ਉਹਨੂੰ ਸਜ਼ਾ ਦਿੱਤੀ ਜਾਣੀ। ਕਿਉਂ? ਇਹ ਕਿਹਾ ਜਾਣਾ ਵੀ ਤੂੰ ਨੀਵੀਂ ਕੁੱਲ ਦੇ ਵਿੱਚ ਜਨਮ ਲਿਆ ਹੈ ਤੇ ਤੇਰਾ ਪਰਛਾਵਾਂ ਮੇਰੇ ਉੱਤੇ ਪੈ ਗਿਆ। ਉਹਨੂੰ ਦੁਰਕਾਰਿਆ ਜਾਣਾ। ਪਰ ਮੇਰੇ ਭਗਤ ਰਵਿਦਾਸ ਜੀ ਕਹਿਣ ਲੱਗੇ ਵੀ ਮਾਲਕਾ, ਤੂੰ ਨਿਮਾਣਿਆਂ ਦਾ ਮਾਣ ਹੈ, ਜਿਹਨੂੰ ਦੁਨੀਆ ਦੇ ਲੋਕ ਮਾਣ ਨਹੀਂ ਦਿੰਦੇ, ਵੀ ਤੂੰ ਉਹਨੂੰ ਵੀ ਮਾਣ ਦਿਵਾਉਣ ਵਾਲਾ ਜੀ। ਕਹਿੰਦੇ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ, ਨੀਚਾ ਊਚ ਕਰੈ ਮੇਰਾ ਗੋਬਿੰਦ। ਵੇਖੋ, ਜਿਹੜੇ ਉੱਚੇ ਨੇ, ਉੱਚੇ ਤਾਂ ਉੱਚੇ ਹੀ ਨੇ, ਪਰ ਮੇਰੇ ਬਾਬੇ ਨਾਨਕ ਦਾ, ਗੁਰੂ ਨਾਨਕ ਦੇ ਘਰ ਦਾ ਜੇਕਰ ਸੰਬੰਧ ਰਿਹਾ ਜੇ, ਇਸ ਗੱਲ ਦਾ ਧਿਆਨ ਰੱਖਿਆ ਜੇ, ਗੁਰੂ ਨਾਨਕ ਦੇ ਘਰ ਦਾ ਸੰਬੰਧ ਨੀਵਿਆਂ ਦੇ ਨਾਲ ਰਿਹਾ।
ਚੰਦੂ ਲੈ ਕੇ ਆਇਆ ਨਾ ਰਿਸ਼ਤਾ ਆਪਣਾ, ਜਦੋਂ ਲੈ ਕੇ ਆਇਆ ਸੀ ਕੁੜੀ ਦਾ, ਲੜਕੀ ਦਾ, ਤੇ ਲਾਹੌਰ ਦੀ ਸੰਗਤ ਨੇ ਇੱਕ ਗੱਲ ਆਖੀ ਸੀ, ਕਹਿਣ ਲੱਗੇ, ਸੱਚੇ ਪਾਤਸ਼ਾਹ, ਮਨ ਦੇ ਵਿੱਚ ਬੜਾ ਹੰਕਾਰ ਜੇ, ਬੜੇ ਬੁਰੇ ਭਲੇ ਸ਼ਬਦ ਵਰਤਦਾ ਹੈ। ਤੇ ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਕੋ ਗੱਲ ਆਖੀ ਸੀ, ਕਹਿਣ ਲੱਗੇ ਵੀ ਜੇ ਸੰਗਤ ਨੂੰ ਪਰਵਾਹ ਨਹੀਂ ਤੇ ਸਾਨੂੰ ਪਰਵਾਹ ਨਹੀਂ। ਤੇ ਬਾਅਦ ਦੇ ਵਿੱਚ ਸ਼ਹੀਦੀ ਦਾ ਕਾਰਨ ਵੀ ਬਣਿਆ ਸੀ ਚੰਦੂ। ਤੇ ਚੰਦੂ ਦੇ ਨਾਲ ਜਦੋਂ ਮਿਲਾਪ ਹੋਇਆ ਤੇ ਫਿਰ ਇਹ ਵੀ ਗੱਲ ਆਖੀ ਸੀ, ਕਹਿਣ ਲੱਗੇ, ਚੰਦੂ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਤੇਰੀ ਧੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਸੀ, ਕੋਈ ਨੀਚ ਸੀ, ਕੋਈ ਫਰਕ ਸੀ? ਕਹਿੰਦੇ ਨਹੀਂ, ਫਰਕ ਸੀ ਕੇਵਲ ਤੇ ਕੇਵਲ ਤੇਰੀ ਸੋਚ ਦੇ ਵਿੱਚ ਫਰਕ ਸੀ। ਤੂੰ ਆਪਣੇ ਆਪ ਨੂੰ ਚੁਬਾਰਾ ਕਿਹਾ, ਗੁਰੂ ਨਾਨਕ ਦੇ ਘਰ ਨੂੰ ਤੂੰ ਚੁਬਾਰੇ ਦੀ ਇੱਟ ਕਹੀ, ਤੂੰ ਆਖਿਆ ਵੀ ਇਹ ਝੋਪੜੀ ਦੀ ਇੱਟ ਹੈ। ਇਸੇ ਕਰਕੇ ਜੇਕਰ ਇਹ ਰਿਸ਼ਤਾ ਨਹੀਂ ਹੋਇਆ ਤੇ ਇਸੇ ਕਰਕੇ ਰਿਸ਼ਤਾ ਨਹੀਂ ਹੋਇਆ, ਕਿਉਂ ਗੁਰੂ ਨਾਨਕ ਦੇ ਘਰ ਦਾ ਜਿਹੜਾ ਕਿਰਪਾ ਹੈ ਨਾ, ਗੁਰੂ ਨਾਨਕ ਦੇ ਘਰ ਦੀ ਜਿਹੜੀ ਕਿਰਪਾ ਹੈ, ਉਹ ਕਿਰਪਾ ਇਹੀ ਹੈ। ਇਹ ਜਦੋਂ ਮਾਣ ਬਖਸ਼ਣ ਦੇ ਉੱਤੇ ਹੁੰਦਾ ਵੀ ਇਹ ਨਹੀਂ ਵੇਖਦਾ ਵੀ ਕਿਸ ਘਰ ਦੇ ਨਾਲ, ਕਿਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਪਏ ਨੇ। ਤੇ ਸਤਿਗੁਰੂ ਕਿਰਪਾ ਕਰਦੇ, ਕਹਿਣ ਲੱਗੇ, ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਤਿਕਾਰ ਵੇਖੋ ਕਿੰਨਾ ਕਿੰਨਾ ਨੂੰ ਦਿੱਤਾ ਗਿਆ। ਕਹਿੰਦੇ, ਨਾਮਦੇਉ ਕਬੀਰ ਤਿਰਲੋਚਨ ਸਦਨਾ ਸੈ ਨ ਧਰੈ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਕਹਿੰਦੇ, ਮਾਲਕਾ, ਤੇਰੇ ਦਰ ਦੇ ਉੱਤੋਂ, ਤੇਰੇ ਤੋਂ ਸਭ ਕੁਝ ਸਰਨ ਵਾਲਾ ਹੈ। ਥੋੜ੍ਹੀ ਜਿਹੀ ਝਾਤ ਆਪੇ ਇਤਿਹਾਸ ਦੇ ਵੱਲ ਮਾਰੀਏ। ਜਦੋਂ ਮੇਰੇ ਬਾਬੇ ਨਾਨਕ ਨੇ ਨਾ ਆਪਣਾ ਸਾਥੀ ਚੁਣਿਆ, ਤੇ ਬਾਬੇ ਨਾਨਕ ਦਾ ਸਾਥੀ ਕੌਣ ਹੈ? ਭਾਈ ਮਰਦਾਨਾ। ਤੇ ਭਾਈ ਮਰਦਾਨੇ ਦੀ ਜਾਤ ਕਿਹੜੀ ਹੈ? ਮਰਾਸੀ ਜਾਤ। ਕਿਸੇ ਨੇ ਆ ਕੇ ਕਿਹਾ ਸੀ ਮਹਿਤਾ ਕਾਲੂ ਨੂੰ, ਕਹਿਣ ਲੱਗੇ, ਤੇਰਾ ਜਿਹੜਾ ਪੁੱਤਰ ਹੈ ਨਾ, ਉਹ ਨੀਵੀਂ ਜਾਤ ਦੇ ਬੱਚਿਆਂ ਦੇ ਨਾਲ ਖੇਡਣ ਲੱਗ ਪਿਆ, ਨੀਵੀਂ ਜਾਤ ਦੇ ਬੱਚਿਆਂ ਦੇ ਨਾਲ ਰਹਿਣ ਲੱਗ ਪਿਆ। ਬੜਿਆਂ ਨੇ ਕਿਹਾ ਹੋਵੇਗਾ, ਪਿਤਾ ਨੇ ਵੀ ਦੁਰਕਾਰਿਆ ਹੋਵੇਗਾ, ਕਈ ਵਾਰੀ ਆਖਿਆ ਹੋਵੇਗਾ, ਡਾਂਟਿਆ ਹੋਵੇਗਾ ਵੀ ਤੂੰ ਇਹਦਾ ਸਾਥ ਛੱਡ ਦੇ। ਪਰ ਮੇਰਾ ਬਾਬਾ ਨਾਨਕ ਤੇ ਆਇਆ ਹੀ ਸੰਸਾਰ ਦੇ ਉੱਤੇ ਨਿਮਾਣਿਆਂ ਨੂੰ ਮਾਣ ਦੇਣ ਵਾਸਤੇ ਸੀ, ਨੀਵਿਆਂ ਨੂੰ ਉੱਚਾ ਕਰਨ ਦੇ ਲਈ ਆਇਆ ਸੀ। ਤੇ ਸੱਚ ਜਾਣਿਓ, ਉਹਨਾਂ ਨੇ ਭਾਈ ਮਰਦਾਨੇ ਦੇ ਪਰਥਾਏ ਜੇਕਰ ਸ਼ਬਦ ਵਰਤੇ, ਸ਼ਬਦ ਇਹ ਵਰਤਦੇ ਪਏ ਨੇ, ਕਹਿਣ ਲੱਗੇ ਵੀ ਅੱਜ ਤੋਂ ਬਾਅਦ ਇਹ ਮੇਰਾ ਭਾਈ ਹੈ। ਤੇ ਸੱਚ ਜਾਣਿਓ, ਅੱਜ ਤੱਕ ਅਸੀਂ ਕਦੇ ਵੀ ਮਰਦਾਨਾ ਸ਼ਬਦ ਨਹੀਂ ਵਰਤਦੇ। ਜਦੋਂ ਵੀ ਸ਼ਬਦ ਵਰਤਾਂਗੇ, ਭਾਈ ਮਰਦਾਨਾ ਕਹਿ ਕੇ ਉਹਨੂੰ ਸਤਿਕਾਰ ਦੇਵਾਂਗੇ। ਅਗਾਂਹ ਨੂੰ ਚਲੇ ਜਾਓ, ਛੇਵੇਂ ਪਾਤਸ਼ਾਹ ਦਾ ਸਮਾਂ ਹੁੰਦਾ ਹੈ।
ਇੱਕ ਗੁਰਮੁਖ ਪਰਿਵਾਰ ਹੈ, ਉਹਦੀ ਜਿਹੜੀ ਬੱਚੀ ਹੈ ਨਾ, ਬੱਚੀ ਦੇ ਜਿਹੜੇ ਆਨੰਦ ਕਾਰਜ ਨੇ ਉਸ ਪਰਿਵਾਰ ਦੇ ਵਿੱਚ ਹੁੰਦੇ ਨੇ ਜਿਸ ਪਰਿਵਾਰ ਦੇ ਜਿਹੜਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਖੀ ਸਰਵਰੀਆ ਦਾ ਪਰਿਵਾਰ ਹੈ, ਉਹਦਾ ਸਹੁਰਾ ਪਰਿਵਾਰ। ਜਦੋਂ ਘਰੋਂ ਡੋਲੀ ਤੁਰਨ ਲੱਗੀ ਹੈ ਨਾ, ਉਹਨੇ ਹੱਥ ਜੋੜ ਕੇ ਅਰਦਾਸ ਕੀਤੀ ਸੀ ਮਾਲਕ ਦੇ ਦਰ ਤੇ, ਮਾਲਕਾ, ਮੇਰਾ ਪਿਤਾ ਦਾ ਜਿਹੜਾ ਪਰਿਵਾਰ ਸੀ, ਪਿਤਾ ਦਾ ਪਰਿਵਾਰ ਤੇਰੇ ਨਾਲ ਜੁੜਿਆ ਹੋਇਆ ਸੀ, ਸਿੱਖੀ ਵਾਲਾ ਪਰਿਵਾਰ ਹੈ, ਪਰ ਜਿਸ ਘਰ ਦੇ ਵਿੱਚ ਮੈਂ ਜਾ ਰਹੀ ਹਾਂ, ਜਿਸ ਘਰ ਦੇ ਵਿੱਚ ਮੇਰਾ ਆਨੰਦ ਕਾਰਜ ਵਿਆਹ ਹੋ ਰਿਹਾ ਹੈ, ਉਸ ਘਰ ਦੇ ਵਿੱਚ ਸਿੱਖੀ ਦਾ ਕੋਈ ਥਾਂ ਥੂੰ ਹੀ ਨਹੀਂ, ਉਸ ਘਰ ਦੇ ਵਿੱਚ ਸਿੱਖੀ ਦਾ ਪਤਾ ਹੀ ਨਹੀਂ ਹੈ। ਤੇ ਕਿਰਪਾ ਇਹ ਕਰੀਂ ਵੀ ਇਹ ਜਿਹੜੀ ਸਿੱਖੀ ਹੈ, ਇਹ ਸਿੱਖੀ ਆਪ ਸਹਾਈ ਹੋ ਕੇ ਮੇਰੇ ਤੋਂ ਨਿਭ ਜਾਵੇ। ਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਵਰ ਦਿੱਤਾ ਸੀ, ਕਹਿਣ ਲੱਗੇ, ਜਾ ਧੀਏ, ਗੁਰੂ ਨਾਨਕ ਕਿਰਪਾ ਕਰੇਗਾ, ਤੇਰੇ ਘਰ ਦੇ ਵਿੱਚ ਸਿੱਖੀ ਦਾ ਬੂਟਾ ਲੱਗੇਗਾ। ਤੇ ਹੋਇਆ। ਉਹਦੇ ਪਤੀ ਦਾ ਨਾਮ ਸੀ ਭਾਈ ਸਾਧੂ ਤੇ ਉਹਦੇ ਪੁੱਤਰ ਦਾ ਨਾਮ ਸੀ ਭਾਈ ਰੂਪਾ। ਨਗਰ ਦੇ ਲੋਕ ਸਾਰੇ ਬਰਖਲਾਫ ਹੋ ਗਏ, ਸਾਰੇ ਇੱਕ ਪਾਸੇ ਨੇ, ਸਾਰੇ ਇਹ ਗੱਲ ਆਖਦੇ ਪਏ ਨੇ ਵੀ ਇਹ ਨੀਵੀਂ ਜਾਤ ਦੇ ਨੇ, ਤੇ ਦੂਜੇ ਪਾਸੇ ਸਾਰਿਆਂ ਨੇ ਵਿਰੋਧ ਕੀਤਾ। ਪਰ ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਚੱਲ ਕੇ ਗਏ ਤੇ ਚੱਲ ਕੇ ਜਾਂਦੇ ਕਿਤੇ ਨੇ? ਭਾਈ ਰੂਪੇ ਦੇ ਘਰ ਤੇ ਭਾਈ ਸਾਧੂ ਦੇ ਘਰ ਜਾ ਕੇ ਜਲ ਪਏ ਛਕਦੇ ਨੇ। ਉੱਥੋਂ ਦੇ ਚੌਧਰੀ ਨੇ ਆਖਿਆ ਸੀ ਸੱਚੇ ਪਾਤਸ਼ਾਹ ਨੂੰ, ਸੱਚੇ ਪਾਤਸ਼ਾਹ, ਏਡਾ ਵੱਡਾ ਨਗਰ ਹੈ, ਏਡਾ ਵੱਡਾ ਪਿੰਡ ਹੈ, ਇਸ ਪਿੰਡ ਦੇ ਵਿੱਚ ਤੁਹਾਨੂੰ ਕੋਈ ਹੋਰ ਘਰ ਨਹੀਂ ਲੱਭਾ? ਉੱਥੇ ਬਹਿ ਕੇ ਤੁਸੀਂ ਜਲ ਛਕਦੇ ਸੋ, ਪ੍ਰਸ਼ਾਦਾ ਛਕਦੇ, ਲੋਕ ਆਉਂਦੇ, ਤੁਹਾਨੂੰ ਨਮਸਕਾਰਾਂ ਕਰਦੇ, ਤੁਹਾਡਾ ਸਤਿਕਾਰ ਕਰਦੇ, ਪਰ ਤੁਹਾਨੂੰ ਇਸ ਨਗਰ ਦੇ ਵਿੱਚੋਂ ਸਭ ਤੋਂ ਨੀਵਾਂ ਘਰ ਲੱਭਾ, ਜਿਹਨੂੰ ਲੋਕ ਦੁਰਕਾਰਦੇ ਨੇ, ਸਾਰਾ ਪਿੰਡ ਜਿਨ੍ਹਾਂ ਦੇ ਖਿਲਾਫ ਹੋਇਆ ਪਿਆ। ਪਰ ਮੇਰੇ ਸਤਿਗੁਰਾਂ ਨੇ ਹੱਸ ਕੇ ਇਹੀ ਗੱਲ ਆਖੀ ਸੀ, ਮੇਰਾ ਗੁਰੂ ਨਾਨਕ ਨੀਵਿਆਂ ਦਾ ਸਾਥੀ ਹੈ, ਉੱਚਿਆਂ ਦਾ ਸਾਥੀ ਨਹੀਂ ਹੈ। ਤੇ ਇਸ ਧੀ ਨੇ ਹੱਥ ਜੋੜ ਕੇ, ਜਦੋਂ ਸੱਚੇ ਪਾਤਸ਼ਾਹ ਆਏ ਨਾ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆ ਮੇਰਾ ਪੁੱਤਰ ਹੈ ਭਾਈ ਰੂਪਾ, ਇਹਦੇ ਤੇ ਬਖਸ਼ਿਸ਼ਾਂ ਕਰੋ, ਇਹਨੂੰ ਕੋਈ ਸਿੱਖੀ ਦੀ ਦਾਤ ਦੇਵੋ। ਮੇਰੇ ਸਤਿਗੁਰਾਂ ਨੇ ਬਚਨ ਆਖੇ ਸਨ, ਕਹਿਣ ਲੱਗੇ, ਰੂਪਿਆ, ਤੇਰੇ ਨਾਮ ਦੇ ਉੱਤੇ ਇੱਕ ਨਗਰ ਵਸੇਗਾ ਤੇ ਉਹਦਾ ਮੋਢੀ ਤੂੰ ਹੋਵੇਂਗਾ, ਤੇ ਅੱਜ ਤੋਂ ਬਾਅਦ ਇਸ ਗੱਲ ਦਾ ਧਿਆਨ ਰੱਖੀਂ, ਜਦੋਂ ਵੀ ਦੁਨੀਆ ਦੇ ਵਿੱਚ ਤੈਨੂੰ ਚੇਤਾ ਕੀਤਾ ਜਾਵੇਗਾ ਨਾ, ਤੈਨੂੰ ਗੁਰੂ ਦਾ ਪੁੱਤਰ ਕਹਿ ਕੇ ਤੈਨੂੰ ਸਤਿਕਾਰਿਆ ਜਾਵੇਗਾ। ਤੇ ਸੱਚ ਜਾਣਿਓ, ਜਦੋਂ ਨਗਰ ਵਸਾਇਆ ਗਿਆ ਨਾ, ਨਗਰ ਵਸਾਇਆ ਗਿਆ ਤੇ ਉਸ ਨਗਰ ਦਾ ਨਾਮ ਭਾਈ ਰੂਪੇ ਦੇ ਨਾਂ ਤੇ ਰੱਖਿਆ ਗਿਆ।
ਭਾਈ ਰੂਪੇ ਦੇ ਨਾਂ ਤੇ ਨਗਰ ਦਾ ਨਾਮ ਰੱਖਿਆ ਗਿਆ। ਤੇ ਸਤਿਗੁਰੂ ਪਾਤਸ਼ਾਹ ਜੀ ਉਹਨਾਂ ਨੂੰ ਆਪਣੀ ਪੁਸ਼ਾਕ ਉਤਾਰ ਕੇ ਦਿੰਦੇ ਨੇ ਤੇ ਭਾਈ ਰੂਪੇ ਨੂੰ ਕਹਿਣ ਲੱਗੇ, ਰੂਪਿਆ, ਏਦਾਂ ਕਰ, ਇਹਦੀ ਪੁਸ਼ਾਕ ਨੂੰ ਪਹਿਨ ਲੈ। ਪਰ ਉਹਨਾਂ ਨੇ ਇੱਕ ਗੱਲ ਆਖੀ, ਕਹਿਣ ਲੱਗੇ, ਸੱਚੇ ਪਾਤਸ਼ਾਹ, ਤੁਸੀਂ ਇੰਨਾ ਮਾਣ ਮੈਨੂੰ ਬਖਸ਼ ਦਿੱਤਾ ਹੈ ਜਿੰਨਾ ਮੈਂ ਕਦੇ ਸੋਚਿਆ ਹੀ ਨਹੀਂ ਸੀ। ਆਪਣੀ ਪੁਸ਼ਾਕ ਉਤਾਰ ਕੇ ਦਿੱਤੀ ਹੈ, ਉਹਨੇ ਚੁੱਕੀ ਤੇ ਆਪਣੇ ਸਿਰ ਦੇ ਉੱਪਰ ਰੱਖ ਲਈ। ਮੇਰੇ ਸਤਿਗੁਰੂ ਮੰਜੇ ਤੇ ਬਹਿ ਗਏ, ਚਾਰਪਾਈ ਤੇ ਬੈਠੇ ਪ੍ਰਸ਼ਾਦਾ ਛਕਣ ਲੱਗੇ ਨੇ। ਤੇ ਜਿਹੜੀ ਗੁਰੂ ਨਾਨਕ ਦੇ ਘਰ ਨੂੰ ਮੰਨਣ ਵਾਲੀ ਧੀ ਸੀ, ਉਹਨੇ ਕੀ ਕੀਤਾ? ਕਹਿਣ ਲੱਗੀ ਵੀ ਆਖਦੀ ਵੀ ਏਦਾਂ ਕਰੀਏ ਵੀ ਪਹਿਲਾਂ ਜਿਹੜਾ ਚੌਂਕਾ ਹੈ, ਚੌਂਕੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂ, ਲਿਪ ਲਵਾਂ, ਕਿਉਂ ਅਸੀਂ ਨੀਵੀਂ ਜ਼ਾਤ ਵਾਲੇ, ਮੇਰੇ ਘਰ ਬਾਬਾ ਨਾਨਕ ਚੱਲ ਕੇ ਆਇਆ। ਤੇ ਸਤਿਗੁਰਾਂ ਨੇ ਗੱਲ ਆਖੀ ਸੀ, ਪੁੱਤਰ, ਜਿਸ ਚੌਂਕੇ ਦੇ ਵਿੱਚੋਂ ਤੁਸੀਂ ਖਾ ਰਹੇ ਹੋ, ਉਸ ਚੌਂਕੇ ਦੇ ਵਿੱਚੋਂ ਮੈਂ ਪ੍ਰਸ਼ਾਦਾ ਛਕਾਂਗਾ। ਭਾਵ ਜਦੋਂ ਮਾਣ ਦੇਣ ਦੇ ਉੱਤੇ ਗੁਰੂ ਆਵੇ ਨਾ, ਪਰਮਾਤਮਾ ਮਾਣ ਦੇਣ ਦੇ ਉੱਤੇ ਆਵੇ, ਉਹ ਇਹ ਨਹੀਂ ਵੇਖਦਾ ਕੌਣ ਕਿਸ ਜਾਤ ਦੇ ਨਾਲ, ਕੌਣ ਕਿਸ ਕੁਲ ਦੇ ਨਾਲ ਸੰਬੰਧ ਰੱਖਦਾ ਪਿਆ, ਕੋਈ ਉੱਚਾ ਹੈ, ਕੋਈ ਨੀਵਾਂ ਹੈ। ਹਾਂ, ਠੀਕ ਹੈ, ਦੁਨੀਆ ਦੇ ਲੋਕ ਮਾਣ ਦੇਣ, ਉਹ ਮਾਣ ਕਈ ਵਾਰੀ ਖਤਮ ਵੀ ਹੋ ਸਕਦਾ ਹੈ, ਸਤਿਕਾਰ ਖਤਮ ਹੋ ਸਕਦਾ ਹੈ, ਪਰ ਜਿਸ ਨੂੰ ਸਤਿਕਾਰ ਮਾਲਕ ਨੇ ਦੇ ਦਿੱਤਾ, ਪਰਮਾਤਮਾ ਨੇ ਦੇ ਦਿੱਤਾ, ਉਹ ਸਤਿਕਾਰ ਕਦੇ ਵੀ ਖਤਮ ਨਹੀਂ ਹੁੰਦਾ। ਥੋੜ੍ਹਾ ਜਿਹਾ ਅਗਾਂਹ ਚਲੇ ਜਾਓ, ਦਸਵੇਂ ਪਾਤਸ਼ਾਹ ਦਾ ਸਮਾਂ ਆਇਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਅਨੰਦਪੁਰ ਦੀ ਧਰਤੀ ਹੈ, ਦਰਬਾਰ ਸਜਿਆ। ਇੱਕ ਮਨੁੱਖ ਹੁੰਦਾ ਹੈ ਦਰਬਾਰ ਦੇ ਵਿੱਚ, ਕਟੋਚ ਰਿਆਸਤ ਦਾ ਰਹਿਣ ਵਾਲਾ ਹੈ। ਤਨ ਦੇ ਉੱਤੇ ਜਿਹੜੇ ਕੱਪੜੇ ਪਾਏ ਨਾ, ਕੱਪੜੇ ਨੇ ਲੀਰਾਂ ਲੱਥੇ ਕੱਪੜੇ ਨੇ, ਵਿੱਚ ਟਾਕੀਆਂ ਲੱਗੀਆਂ ਹੋਈਆਂ ਨੇ ਤਨ ਦੇ ਉੱਤੇ। ਆਇਆ, ਪੈਰਾਂ ਦੇ ਵਿੱਚ ਸੋਹਣਾ ਜੋੜਾ ਨਹੀਂ, ਨਮਸਕਾਰ ਕਰਨ ਦੇ ਲਈ ਹੱਥ ਦੇ ਵਿੱਚ ਟਕਾ ਨਹੀਂ। ਜਦੋਂ ਆਇਆ ਸਤਿਗੁਰਾਂ ਦੇ ਦਰ ਤੇ ਨਮਸਕਾਰ ਕੀਤੀ, ਉੱਥੇ ਕਈ ਮੇਰੇ ਵਰਗੇ ਬੈਠੇ ਸਨ, ਉਹਨਾਂ ਫੜਿਆ ਤੇ ਫੜ ਕੇ ਪਿਛਾਂਹ ਨੂੰ ਖਿੱਚਣ ਲੱਗੇ ਵੀ ਤੈਨੂੰ ਪਤਾ ਨਹੀਂ ਤੂੰ ਸੋਹਣੇ ਕੱਪੜੇ ਪਾ ਕੇ ਆ, ਚੰਗੇ ਕੱਪੜੇ ਪਾ ਕੇ ਆ, ਆਹ ਗੁਰੂ ਨੂੰ ਮਿਲਣ ਦਾ ਤਰੀਕਾ, ਇਹ ਢੰਗ ਹੈ? ਬੜਿਆਂ ਨੇ ਖਿੱਚਿਆ ਹੋਵੇਗਾ ਮੇਰੇ ਵਰਗਿਆਂ ਨੇ। ਪਰ ਮੇਰੇ ਸਤਿਗੁਰਾਂ ਨੇ ਆਵਾਜ਼ ਮਾਰੀ, ਕਹਿਣ ਲੱਗੇ, ਆਉਣ ਦੋ। ਜਦੋਂ ਆਇਆ ਨਾ, ਨਮਸਕਾਰ ਕੀਤੀ, ਪੁੱਛਣ ਲੱਗੇ ਵੀ ਕਿੱਥੋਂ ਆਇਆ ਭਲਿਆ? ਕਹਿਣ ਲੱਗਾ ਵੀ ਮੈਂ ਕਟੋਚ ਤੋਂ ਆਇਆ। ਕੀ ਕਰਨਾ ਹੈ, ਨਾਮ ਕੀ ਹੈ? ਕਹਿਣ ਲੱਗਾ, ਸੱਚੇ ਪਾਤਸ਼ਾਹ, ਘਰਦਿਆਂ ਨੇ ਨਾਮ ਤੇ ਮੇਰਾ ਰੱਖਿਆ ਸੀ ਹੰਸ ਰਾਮ, ਪਰ ਅੱਜ ਤੱਕ ਮੇਰੇ ਮਾਤਾ ਪਿਤਾ ਤੋਂ ਬਿਨਾਂ ਅੱਜ ਤੱਕ ਕਿਸੇ ਨੇ ਮੈਨੂੰ ਹੰਸ ਰਾਮ ਕਹਿ ਕੇ ਆਵਾਜ਼ ਨਹੀਂ ਮਾਰੀ। ਕੋਈ ਆਵਾਜ਼ਾਂ ਮਾਰਦਾ ਹੈ ਤੇ ਕੋਈ ਪਾਗਲ ਕਹਿ ਕੇ ਆਵਾਜ਼ਾਂ ਮਾਰਦਾ, ਕੋਈ ਆਖਦਾ, ਕੋਈ ਹੰਸੂ ਕਹਿ ਕੇ ਆਵਾਜ਼ਾਂ ਮਾਰਦਾ ਹੈ। ਬਸ ਵੱਖੋ ਵੱਖਰੇ ਨਾਵਾਂ ਦੇ ਨਾਲ ਮੈਨੂੰ ਸੱਦਦੇ ਨੇ, ਪਰ ਅੱਜ ਤੱਕ ਕਿਸੇ ਨੇ ਨਾਮ ਨਹੀਂ ਲਿਆ। ਤੇ ਮੇਰੇ ਸਤਿਗੁਰੂ ਕਹਿਣ ਲੱਗੇ, ਹੰਸ ਰਾਮ ਜੀ, ਦੱਸੋ ਕੀ ਕਰਦੇ ਹੋ ਤੁਸੀਂ, ਤੁਹਾਡਾ ਕਿੱਤਾ ਕੀ ਹੈ? ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਕਰਨਾ ਕੀ ਹੈ, ਮੈਂ ਇੱਕ ਨਿੱਕਾ ਜਿਹਾ ਕਵੀ ਹਾਂ, ਮੈਨੂੰ ਪਤਾ ਲੱਗਾ ਸੀ ਤੁਹਾਡੇ ਘਰ ਦੇ ਵਿੱਚ ਸਤਿਕਾਰ ਮਿਲਦਾ ਹੈ, ਕਵੀਆਂ ਨੂੰ ਬੜਾ ਉੱਚਾ ਦਰਜਾ ਹੈ, ਤੇ ਮੈਂ ਆਪਣੀ ਕੋਈ ਕਵਿਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਵਾਂ। ਤੇ ਮੇਰੇ ਸਤਿਗੁਰਾਂ ਨੇ ਕਿਹਾ, ਕੋਈ ਗੱਲ ਨਹੀਂ, ਬਹਿ ਜਾਓ। ਆਪਣੇ ਸਿੱਖ ਨੂੰ ਆਵਾਜ਼ ਮਾਰਦੇ ਨੇ, ਏਦਾਂ ਕਰੋ, ਇਹਨਾਂ ਨੂੰ ਪਹਿਲਾਂ ਨਾਲ ਲੈ ਕੇ ਜਾਓ, ਸੋਹਣੇ ਬਸਤਰ ਜਾ ਕੇ ਪਹਿਨਾ ਕੇ ਲਿਆਓ, ਸਿਰ ਤੇ ਸੋਹਣੀ ਦਸਤਾਰ ਸਜਾ ਕੇ ਲਿਆਓ। ਔਰ ਜਦੋਂ ਸਿੱਖ ਜਾਂਦਾ ਹੈ, ਹੰਸ ਰਾਮ ਦੀ ਬਾਂਹ ਪਕੜਦਾ ਹੈ, ਉਹਨੂੰ ਇਸ਼ਾਰਾ ਕਰਦਾ ਹੈ, ਬਾਹਰ ਆ। ਮਨ ਦੇ ਵਿੱਚ ਖਿਆਲ ਆਇਆ ਵੀ ਇਹ ਵੀ ਇਸ ਜਗ੍ਹਾ ਐਵੇਂ ਲੱਗਦਾ ਪਿਆ ਜਿਵੇਂ ਦੂਸਰੇ ਥਾਵਾਂ ਦੇ ਉੱਤੋਂ ਮੈਨੂੰ ਬਾਹਰ ਕੱਢਿਆ ਜਾਂਦਾ ਸੀ, ਸ਼ਾਇਦ ਇੱਥੋਂ ਵੀ ਬਾਹਰ ਕੱਢਿਆ ਜਾ ਰਿਹਾ। ਪਰ ਹੋਇਆ ਕਿ ਜਦੋਂ ਦਰਬਾਰ ਤੋਂ ਬਾਹਰ ਗਏ, ਅੱਗੇ ਇੱਕ ਸਿੱਖ ਆਪਣੇ ਹੱਥ ਦੇ ਵਿੱਚ ਪੁਸ਼ਾਕ ਲੈ ਕੇ ਖਲੋਤਾ ਹੋਇਆ ਸੋਹਣੀ, ਤੇ ਉਹਦੇ ਉੱਤੇ ਦਸਤਾਰ ਪਈ ਹੈ। ਤੇ ਦੂਜਾ ਸਿੱਖ ਆਖਦਾ ਪਿਆ, ਕਵੀ ਜੀ, ਏਦਾਂ ਕਰੋ, ਪਹਿਲਾਂ ਆਪਣੇ ਤਨ ਦੇ ਜਿਹੜੇ ਬਸਤਰ ਨੇ, ਬਸਤਰਾਂ ਨੂੰ ਚੇਂਜ ਕਰੋ, ਆਹ ਸੋਹਣੀ ਪੁਸ਼ਾਕ ਤੁਸੀਂ ਪਾਓ, ਸਿਰ ਤੇ ਸੋਹਣੀ ਦਸਤਾਰ ਬੰਨ੍ਹੋ। ਮੇਰੇ ਸਤਿਗੁਰਾਂ ਦਾ ਹੁਕਮ ਹੈ, ਜਿਸ ਤਰ੍ਹਾਂ ਕਵੀ ਚੰਦਨ ਵਰਗੇ, ਕਵੀ ਨੰਦ ਲਾਲ ਵਰਗੇ ਦਰਬਾਰ ਦੇ ਵਿੱਚ ਸ਼ੋਭਦੇ ਪਏ ਨੇ, ਇਸੇ ਤਰ੍ਹਾਂ ਤੁਸੀਂ ਪਹਿਲਾਂ ਸ਼ੋਭਾ ਪਾਉਂਦੇ ਹੋ ਆਵੋ, ਸੋਹਣੇ ਬਸਤਰ ਪਹਿਨ ਕੇ ਆਵੋ, ਉਸ ਤੋਂ ਬਾਅਦ ਤੁਹਾਨੂੰ ਸਤਿਗੁਰਾਂ ਨੇ ਸੱਦਿਆ ਹੈ। ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਤਿਆਰ ਹੋ ਕੇ ਆਇਆ ਨਾ ਸਤਿਗੁਰਾਂ ਦੇ ਅੱਗੇ, ਤੇ ਸਤਿਗੁਰੂ ਕਹਿਣ ਲੱਗੇ ਵੀ ਹੁਣ ਸੁਣਾਓ, ਕੀ ਸੁਣਾਓਗੇ? ਇੱਕ ਕਵਿਤਾ ਸੁਣਾਈ, ਦੋ ਸੁਣਾਈ, ਘੱਟੋ ਘੱਟ ਇਤਿਹਾਸ ਕਹਿੰਦਾ ਵੀ ਤਕਰੀਬਨ ਤੇ ਤਕਰੀਬਨ 1.5 ਘੰਟਾ ਉਹ ਆਪਣੀਆਂ ਕਵਿਤਾਵਾਂ ਟੁਕਾਂ ਸੁਣਾਉਂਦਾ ਰਿਹਾ, 1.5 ਘੰਟਾ। ਤੇ ਆਵਾਜ਼ ਮਾਰੀ ਮੇਰੇ ਸੱਚੇ ਪਾਤਸ਼ਾਹ ਜੀ ਨੇ, ਕੋਲ ਖਲੋਤਾ ਸੀ ਸਿੰਘ, ਕਹਿਣ ਲੱਗੇ, ਏਦਾਂ ਕਰੋ, ਖਜ਼ਾਨੇ ਦੇ ਵਿੱਚ ਕਿੰਨਾ ਕੁਝ ਪਿਆ? ਕਹਿਣ ਲੱਗੇ, ਸੱਚੇ ਪਾਤਸ਼ਾਹ, ਇੰਨੀਆਂ ਮੋਹਰਾਂ ਪਈਆਂ ਨੇ। ਕਹਿਣ ਲੱਗੇ, ਲਿਆਓ। ਉਸ ਸਮੇਂ ਇਤਿਹਾਸ ਜ਼ਿਕਰ ਕਰਦਾ ਵੀ 18,000 ਰਜਤ ਪਨ ਜਿਹੜੀਆਂ ਮੋਹਰਾਂ ਪਈਆਂ ਸਨ। ਸਾਰੇ ਖਜ਼ਾਨੇ ਦੀਆਂ ਮੋਹਰਾਂ ਕੱਢੀਆਂ। ਉਹ ਪ੍ਰਸਾਦੀ ਹਾਥੀ ਜਿਹੜਾ ਉਸ ਸਮੇਂ ਕਿਸੇ ਬਾਦਸ਼ਾਹ ਦੇ ਕੋਲ ਵੀ ਨਹੀਂ ਸੀ, ਤੇ ਉਹ ਪ੍ਰਸਾਦੀ ਹਾਥੀ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਤਿਕਾਰ ਦੇ ਤੌਰ ਤੇ ਕਵੀ ਹੰਸਰਾਮ ਨੂੰ ਦਿੱਤਾ ਸੀ, ਸਤਿਕਾਰ ਦੇ ਤੌਰ ਤੇ। ਤੇ ਨਾਲ ਕੁਝ ਸਿੱਖ ਦਿੱਤੇ, ਕਹਿਣ ਲੱਗੇ ਵੀ ਏਦਾਂ ਕਰੋ, ਇਹਨਾਂ ਦੇ ਨਾਲ ਜਾਓ ਤੇ ਇਹਨਾਂ ਨੂੰ ਇਹਨਾਂ ਦੀ ਰਿਆਸਤ ਦੇ ਵਿੱਚ ਛੱਡ ਕੇ ਆਓ। ਉਹੀ ਜਦੋਂ ਕਵੀ ਹੰਸਰਾਮ ਆਪਣੀ ਰਿਆਸਤ ਤੋਂ, ਪਹਿਲਾਂ ਰਿਆਸਤ ਤੋਂ ਲੰਘਦਾ ਪਿਆ ਨਾ, ਉੱਥੇ ਰਾਜਾ ਸ਼ਿਕਾਰ ਪਿਆ ਖੇਡਦਾ ਹੈ। ਜਦੋਂ ਰਾਜਾ ਸ਼ਿਕਾਰ ਖੇਡਦਾ, ਉਹਨੇ ਵੇਖਿਆ ਵੀ ਕੋਈ ਹਾਥੀ ਦੇ ਉੱਤੇ ਸਵਾਰ ਹੈ, ਨਾਲ ਪੰਜ ਸੱਤ ਘੋੜਿਆਂ ਦੇ ਉੱਤੇ ਕੋਈ ਸਿਪਾਹੀ ਸਵਾਰ ਨੇ, ਖਜ਼ਾਨਾ ਲੱਦਿਆ ਹੋਇਆ, ਹਾਥੀ ਵੀ ਅਨੋਖਾ ਹਾਥੀ ਹੈ, ਅੱਜ ਤੱਕ ਕਦੇ ਇਹ ਹਾਥੀ ਨਹੀਂ ਵੇਖਿਆ।
ਤੇ ਦੌੜਿਆ ਆਇਆ, ਆ ਕੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਸਿਰ ਝੁਕਾ ਕੇ ਕਹਿਣ ਲੱਗਾ ਵੀ ਤੁਸੀਂ ਕਿਸੇ ਰਿਆਸਤ ਦੇ ਰਾਜੇ ਲੱਗਦੇ ਹੋ। ਤਾਂ ਕਵੀ ਹੰਸਰਾਮ ਦੀ ਅੱਖਾਂ ਚੋਂ ਪਾਣੀ ਆ ਗਿਆ, ਅੱਖਾਂ ਭਰੀਆਂ ਹੋਈਆਂ ਨੇ, ਗਲੇ ਦੇ ਵਿੱਚੋਂ ਬੋਲ ਨਹੀਂ ਨਿਕਲਦੇ ਪਏ। ਕਹਿਣ ਲੱਗਾ ਵੀ ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ, ਮੈਂ ਤੇ ਗੁਰੂ ਨਾਨਕ ਦੇ ਘਰ ਦਾ ਇੱਕ ਗਰੀਬੜਾ ਜਿਹਾ, ਇੱਕ ਨਿਤਾਣਾ ਜਿਹਾ, ਇੱਕ ਨਿੱਕਾ ਜਿਹਾ ਜਿਹੜਾ ਗੁਰੂ ਦਾ ਸਿੱਖ ਹਾਂ। ਤੇ ਉਸੇ ਦਿਨ ਤੋਂ ਉਹ ਰਾਜਾ ਕਹਿਣ ਲੱਗਾ ਵੀ ਜਿਹਦਾ ਸਿੱਖ ਇੰਨਾ ਅਮੀਰ ਹੋ ਸਕਦਾ ਤੇ ਗੁਰੂ ਕਿੰਨਾ ਕੁ ਅਮੀਰ ਹੋਵੇਗਾ। ਉਹ ਰਿਆਸਤ ਦਾ ਰਾਜਾ, ਕਹਿਲੂਰ ਰਿਆਸਤ ਦਾ ਰਾਜਾ, ਉਹ ਗੁਰੂ ਨਾਨਕ ਦੇ ਘਰ ਦਾ ਸਿੱਖ ਬਣ ਗਿਆ ਸੀ। ਭਾਵ ਕਹਿਣ ਤੋਂ ਇਹ ਹੈ ਵੀ ਜਦੋਂ ਗੁਰੂ ਸਤਿਕਾਰ ਦੇਣ ਤੇ ਆਵੇ ਨਾ, ਮਾਲਕ ਸਤਿਕਾਰ ਦੇਣ ਤੇ ਆਉਂਦਾ, ਉਹ ਫਿਰ ਕੋਈ ਜਾਤ ਨਹੀਂ ਵੇਖਦਾ, ਉਹ ਸਾਡੀ ਕੋਈ ਕੁੱਲ ਨਹੀਂ ਵੇਖਦਾ, ਉਹ ਇਹ ਨਹੀਂ ਵੇਖਦਾ ਵੀ ਕਿਸ ਘਰਾਣੇ ਦੇ ਨਾਲ ਸੰਬੰਧ ਰੱਖਣ ਵਾਲੇ ਆ। ਠੀਕ ਹੈ, ਦੁਨੀਆ ਦੇ ਲੋਕ ਇਹ ਸਭ ਕੁਝ ਵੇਖਣਗੇ, ਉਹ ਸਾਡੇ ਬਸਤਰਾਂ ਨੂੰ ਵੇਖਣਗੇ, ਸਾਡੇ ਥੱਲੇ ਗੱਡੀ ਨੂੰ ਵੇਖਣਗੇ, ਸਾਡੇ ਵੇਖਣਗੇ ਵੀ ਕਿੰਨੇ ਕੁ ਪੈਸੇ ਇਹਦੀ ਜੇਬ ਦੇ ਵਿੱਚ ਨੇ, ਉਹਦੇ ਅਨੁਸਾਰ ਸਤਿਕਾਰ ਦੇਣਗੇ। ਠੀਕ ਹੈ, ਜਦੋਂ ਉਹ ਤੁਹਾਡੀ ਜੇਬ ਦੇ ਵਿੱਚੋਂ ਪੈਸੇ ਖਿਸਕੇ ਨੇ, ਤੁਹਾਡਾ ਸਤਿਕਾਰ ਵੀ ਖਤਮ ਹੋ ਜਾਣਾ ਹੈ। ਤੁਸੀਂ ਗੱਡੀ ਤੋਂ ਥੱਲੇ ਉਤਰੇ ਨਹੀਂ, ਗੱਡੀ ਤੁਹਾਡੇ ਕੋਲੋਂ ਗਈ ਨਹੀਂ, ਸਤਿਕਾਰ ਖਤਮ ਹੋ ਜਾਣਾ ਹੈ। ਪਰ ਜੋ ਸਤਿਕਾਰ ਮੇਰੇ ਮਾਲਕ ਦੇ ਦਰ ਤੋਂ ਮਿਲਦਾ ਹੈ, ਜਦੋਂ ਉਹ ਪਰਮਾਤਮਾ ਸਤਿਕਾਰ ਦੇਣ ਤੇ ਆਉਂਦਾ ਹੈ, ਤੇ ਉਹ ਸਤਿਕਾਰ ਫਿਰ ਉਦੋਂ ਤੱਕ ਰਹਿੰਦਾ ਵੀ ਜਦੋਂ ਤੱਕ ਇਹ ਜਹਾਨ, ਜਦੋਂ ਤੱਕ ਇਹ ਸਾਰਾ ਸੰਸਾਰ ਰਹਿੰਦਾ ਜੀ। ਅੱਜ ਵੀ ਆਪਾਂ ਭਗਤ ਰਵਿਦਾਸ ਸਾਹਿਬ ਨੂੰ ਯਾਦ ਕਰਦੇ ਹਾਂ, ਅੱਜ ਵੀ ਕਵੀਆਂ ਦੀ ਗੱਲ ਆਵੇਗੀ, ਹੰਸ ਰਾਮ ਨੂੰ ਯਾਦ ਕਰਦੇ ਹਾਂ। ਅੱਜ ਵੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜੀਵਨ ਪੜ੍ਹਿਆ ਜਾਵੇਗਾ, ਭਾਈ ਰੂਪੇ ਦਾ, ਭਾਈ ਸਾਧੂ ਦਾ ਇਤਿਹਾਸ ਜ਼ਰੂਰ ਪੜ੍ਹਿਆ ਜਾਵੇਗਾ। ਅੱਜ ਵੀ ਜਦੋਂ ਗੱਲ ਚੱਲੇਗੀ, ਭਗਤ ਰਵਿਦਾਸ ਸਾਹਿਬ ਨੂੰ ਪੜ੍ਹਿਆ ਜਾਵੇਗਾ। ਅੱਜ ਵੀ ਜਦੋਂ ਗੱਲ ਚੱਲੇਗੀ, ਭਗਤ ਨਾਮਦੇਵ ਦੀ ਬਾਣੀ ਪੜ੍ਹੀ ਜਾਵੇਗੀ। ਕਿਉਂ? ਉਹਨਾਂ ਨੂੰ ਮਾਲਕ ਦੇ ਦਰ ਤੇ ਸਤਿਕਾਰ ਮਿਲਿਆ ਜੀ। ਇਸੇ ਕਰਕੇ ਸਿੱਖ ਅਰਦਾਸ ਇਹ ਕਰਦਾ ਹੈ ਵੀ ਮਾਲਕਾ ਕਿਰਪਾ ਕਰ, ਤੇਰੇ ਅੱਗੇ ਅਰਦਾਸ ਇਹ ਹੈ, ਦੁਨੀਆ ਦੇ ਲੋਕ ਸਤਿਕਾਰ ਦੇ ਰਹੇ, ਬੜੀ ਚੰਗੀ ਗੱਲ ਹੈ, ਕਿਰਪਾ ਕਰ ਮੈਨੂੰ ਤੇਰੇ ਦਰ ਤੋਂ ਸਤਿਕਾਰ ਮਿਲ ਜਾਵੇ। ਤੂੰ ਉਹਨਾਂ ਨੂੰ ਵੀ ਸਤਿਕਾਰ ਦੇਣ ਵਾਲਾ ਹੈ, ਉਹਨਾਂ ਨੂੰ ਵੀ ਮਾਣ ਦੇਣ ਵਾਲਾ ਹੈ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਦੁਰਕਾਰਦੇ ਨੇ। ਤੇ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੇ ਵੀ ਮਨ ਦੇ ਅੰਦਰੋਂ ਇਹ ਜਿਹੜੀ ਵਿਚਾਰ ਹੈ ਇਹ ਖਤਮ ਹੋ ਜਾਵੇ, ਨਫ਼ਰਤ ਖਤਮ ਹੋ ਜਾਵੇ, ਈਰਖਾ ਖਤਮ ਹੋ ਜਾਵੇ। ਉਸ ਮਾਲਕ ਦੇ ਬਣੇ ਹੋਏ ਬੰਦਿਆਂ ਦਾ ਸਤਿਕਾਰ ਕਰੀਏ, ਮਾਲਕ ਦੇ ਬਣੇ ਹੋਏ ਜੀਵਾਂ ਦਾ ਸਤਿਕਾਰ ਕਰੀਏ, ਪਿਆਰ ਕਰੀਏ। ਇਹ ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ। ਸਤਿਗੁਰੂ ਕਿਰਪਾ ਕਰਨ। ਬੁਲਾਓ ਜੀ ਫਤਿਹ, ਆਖੋ ਜੀ।